ਸੱਚ ਦੇ ਪਿੱਛੇ ਭੀੜ ਨਹੀਂ ਹੁੰਦੀ, ਪਰ ਝੂਠ ਮਗਰ ਟੋਲੇ ਹੁੰਦੇ ਆ। ਸੱਚ ਜਿੱਥੇ ਵੀ ਖੜਦਾ, ਡਟ ਕੇ ਖੜਦਾ, ਪਰ ਝੂਠ ਦੇ ਪੈਰ ਪੋਲੇ ਹੁੰਦੇ ਆ। ਗੱਲ ਚੰਗੀ ਹੋਵੇ ਜਾਂ ਮਾੜੀ, ਜੇ ਸੱਚੀ ਹੋਵੇ ਚੁੱਭਦੀ ਜ਼ਰੂਰ ਹੈ। ਲਿਬਾਸ ਮਹਿੰਗੇ ਦੇਖ ਕੇ ਲੋਕ ਕੌਡੀ ਕੌਡੀ ਦੇ ਬੰਦੇ ਨੂੰ ਵੀ ਸਲਾਮਾਂ ਕਰੀ ਜਾਂਦੇ ਆ। ਪਤਾ ਨਹੀਂ ਲੱਗਦਾ ਬੰਦਾ ਬਦਨਾਮ ਹੈ ਕਿ ਮਸ਼ਹੂਰ ਹੈ। ਹੀਰਾ ਮਿੱਟੀ 'ਚ ਪਿਆ ਵੀ ਹੀਰਾ ਤੇ ਧੂਲ ਅਸਮਾਨ ਤੇ ਚੜ੍ਹੀ ਵੀ ਧੂਲ ਹੁੰਦੀ ਹੈ। ਬੰਦਾ ਤਾਂ ਉਹੀ ਹੁੰਦਾ ਜਿਹੜਾ ਸਬਰ ਸਿਦਕ ਦਾ ਪੱਕਾ ਹੋਵੇ, ਨਹੀਂ ਤਾਂ ਜ਼ਿੰਦਗੀ ਫਜ਼ੂਲ ਹੁੰਦੀ ਹੈ। ਆਪਣਿਆਂ ਲਈ ਜਿਉਣ 'ਚ ਤੇ ਆਪਣੇ ਲਈ ਜਿਉਣ 'ਚ ਬਹੁਤ ਫਰਕ ਹੁੰਦਾ ਹੈ। ਆਪਾਂ ਤਾਂ ਸ਼ਰਮਾ ਜੀ ਵਰਕਿਆਂ ਤੇ ਜਜ਼ਬਾਤ ਹੀ ਲਿਖੀਦੇ ਆ, ਪਰ ਕਈ ਵਾਰੀ ਨਾਲ ਦੇ ਬੰਦੇ ਦੱਸਦੇ ਆ ਕਿ ਗੱਲ 'ਚ ਤਰਕ ਹੁੰਦਾ ਹੈ। ਬਸ ਜਿਵੇਂ ਕਿਨਾਰਾ ਚੱਲ ਨਹੀਂ ਸਕਦਾ ਤੇ ਲਹਿਰ ਨੇ ਰੁਕਣਾ ਨਹੀਂ ਹੁੰਦਾ, ਝੂਠ ਨੂੰ ਜਿੱਥੇ ਮਰਜ਼ੀ ਗੋਡਿਆਂ ਤੇ ਕਰ ਲਓ ਤੇ ਸੱਚ ਨੇ ਝੁਕਣਾ ਨਹੀਂ ਹੁੰਦਾ।